ਹਾਂਜੀ, ਹੋਰ ਤੁਸੀਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਪਿੰਡ ਕਾਲੇ ਕੇ ਬਲੌਗ ਵਿੱਚ ਤੁਹਾਡਾ ਬਹੁਤ ਧੰਨਵਾਦ ਜੀ। ਅੱਜ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਹਾਂ ਅਸੀਂ ਜਾਕਟਾਂ ਦੀ, ਘਰ ਬੁਣੀਆਂ ਹੋਈਆਂ ਜਾਕਟਾਂ ਨੇ। ਜਿਸ ਕਿਸੇ ਮੇਰੀ ਭੈਣ ਨੂੰ ਜਾਕਟਾਂ ਦੀ ਜ਼ਰੂਰਤ ਹੋਵੇ, ਸਕਰੀਨਸ਼ਾਟ ਲਓ, WhatsApp ਤੇ ਕਾਲ ਵੀ ਕਰ ਸਕਦੇ ਹੋ। ਤੁਹਾਡਾ ਅਸੀਂ ਨਵੀਆਂ ਨਵੀਆਂ ਜਾਕਟਾਂ ਦੇ ਕਲੈਕਸ਼ਨ ਲੈ ਕੇ ਆਏ ਹਾਂ ਜੀ। ਜੇ ਤੁਹਾਨੂੰ ਪਸੰਦ ਆਈਆਂ, ਜ਼ਰੂਰ ਆਰਡਰ ਕਰਿਓ ਜੀ, ਤੁਹਾਨੂੰ ਘਰ ਤੱਕ ਜ਼ਰੂਰ ਤੁਹਾਡੇ ਪਹੁੰਚਣਗੀਆਂ ਜਾਕਟਾਂ ਜੀ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਵਾਈਟ ਕਲਰ ਆਪਾਂ ਸ਼ੁਰੂ ਕਰਦੇ ਹਾਂ। ਦੇਖੋ ਰੰਗ ਡਿਜ਼ਾਈਨ ਜਾਕਟਾਂ ਦੇ। ਕਿਸੇ ਵੀ ਮੇਰੀ ਭੈਣ ਨੂੰ ਜਾਕਟਾਂ ਦੀ ਲੋੜ ਹੋਵੇ, ਘਰ ਬੁਣੀਆਂ ਹੋਈਆਂ ਜਾਕਟਾਂ। ਦੇਖੋ ਜੀ, ਇਹ ਹੈਗਾ ਜੀ ਡਾਰਕ, ਨਾ ਡਾਰਕ ਆ ਨਾ ਲਾਈਟ ਆ, ਕਰੀਮ ਕਲਰ ਆ ਜੀ। ਦੇਖੋ, ਹਰੇਕ ਜਾਕਟ ਦੀ ਬੁਣਤੀ ਵੀ ਅਲੱਗ-ਅਲੱਗ ਹੋਊਗੀ, ਇੱਕੋ ਬੁਣਤੀ ਦੀਆਂ ਨਹੀਂ ਹੋਣਗੀਆਂ। ਜਿਸ ਮੇਰੀ ਭੈਣ ਨੂੰ ਜਾਕਟਾਂ ਦੀ ਲੋੜ ਹੋਵੇ। ਦੇਖੋ ਜੀ, ਇਹ ਆ ਗਿਆ ਜੀ ਗ੍ਰੇ ਕਲਰ। ਇਹ ਆ ਗਿਆ ਗ੍ਰੇ ਕਲਰ। ਇਹਦਾ ਪ੍ਰਾਈਸ ਜੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸ ਦਿੰਨੇ ਆ। ਇਹ ਹੈਗੀ ਜੀ ਛੇ ਸੌ ਰੁਪਏ ਦੀ। ਵੀਡੀਓ ਦੇ ਵਿੱਚ ਹੀ ਤੁਸੀਂ ਰੇਟ ਦੇਖ ਲਿਓ, ਸਾਰੀਆਂ ਜਾਕਟਾਂ ਦਾ ਯਾਨੀ ਇੱਕੋ ਰੇਟ ਆ, ਛੇ ਛੇ ਸੌ ਰੁਪਈਆ। ਦੇਖੋ ਜੀ, ਇਹ ਵੀ ਗ੍ਰੇ ਕਲਰ, ਬੁਣਤੀ ਵੀ ਤੁਸੀਂ ਦੇਖੋ। ਜਿਹੜੀਆਂ ਮੇਰੀਆਂ ਭੈਣਾਂ ਘਰੇ ਬੁਣਦੀਆਂ ਨੇ, ਕੋਈ ਬੁਣਤੀ ਬਾਰੇ ਪੁੱਛਣਾ, ਉਹ ਵੀ ਤੁਹਾਨੂੰ ਆਪਾਂ ਅਸੀਂ ਜ਼ਰੂਰ ਦੱਸਾਂਗੇ। ਦੇਖੋ ਜੀ, ਹਰੇਕ ਦੇ ਵਿੱਚ ਬੁਣਤੀ ਅਲੱਗ ਪਾਈ ਹੋਊਗੀ। ਦੇਖੋ ਜੀ, ਇਹ ਸਾਡਾ ਕੰਮ ਜੀ ਦੋ ਹਜ਼ਾਰ ਪੰਦਰਾਂ ਤੋਂ ਸ਼ੁਰੂ ਕੀਤਾ ਹੋਇਆ, ਬਹੁਤ ਪਿਆਰ ਮਿਲਿਆ ਸਾਨੂੰ ਇਹਨਾਂ ਚੀਜ਼ਾਂ 'ਚ। ਹੁਣ ਸੋਚਿਆ ਜੀ ਅਸੀਂ ਤੁਹਾਡੇ ਨਾਲ ਵੀ, ਜਿਹੜੇ ਮੇਰੀਆਂ ਭੈਣਾਂ ਦੂਰ ਬੈਠੀਆਂ, ਉਹਨਾਂ ਲਈ ਵੀ ਅਸੀਂ ਇਹ ਕੰਮ, ਇਹ ਜਾਕਟਾਂ ਘਰ ਤੱਕ ਪਹੁੰਚਾਏ। ਜੇ ਕਿਸੇ ਮੇਰੀ ਭੈਣ ਨੇ ਘਰੋਂ ਲੈ ਕੇ ਜਾਣੀਆਂ, ਘਰੋਂ ਵੀ ਲਿਜਾ ਸਕਦੇ ਆ। ਜੇ ਕਿਸੇ ਦੂਰ ਬੈਠੀਆਂ ਤਾਂ ਸਾਨੂੰ WhatsApp 'ਚ ਸਾਨੂੰ ਐਡਰੈਸ ਕਰ ਲਓ, ਤੁਹਾਡੇ ਘਰ ਤੱਕ ਅਸੀਂ ਜ਼ਰੂਰ ਪਹੁੰਚਾਵਾਂਗੇ। ਦੇਖੋ ਜੀ, ਇਹ ਵੀ ਵਾਈਟ ਕਲਰ ਜਾਕਟ। ਦੇਖੋ ਜੀ, ਜੇ ਤੁਸੀਂ ਆਪ ਦੀ ਪਸੰਦ ਦਾ ਕੋਈ ਕਲਰ ਬਣਵਾਉਣਾ ਗਾ, ਤੁਸੀਂ ਸਾਨੂੰ WhatsApp 'ਤੇ ਨੰਬਰ ਤੁਸੀਂ ਕਾਲ ਕਰੋ ਕਿ ਅਸੀਂ ਜਿਹੜਾ ਤੁਸੀਂ ਕਲਰ ਕਹੋਗੇ, ਅਸੀਂ ਤੁਹਾਨੂੰ ਜ਼ਰੂਰ ਬਣਾ ਕੇ ਦੇਵਾਂਗੇ। ਦੇਖੋ ਜੀ, ਇਹ ਜੀ ਕੱਟ ਵਰਕ ਦਾ ਸਾਈਜ਼ ਤੁਸੀਂ ਆਪ ਦੇ ਹਿਸਾਬ ਨਾਲ, ਜੋ ਕਿ ਮੇਰੀ ਭੈਣ ਕੋਈ ਭਾਰੀ ਆ ਜਾਂ ਕੋਈ ਪਤਲੀ ਆ, ਉਹ ਹਿਸਾਬ ਨਾਲ ਬਣਾਵਾਂਗੇ ਅਸੀਂ। ਦੇਖੋ ਜੀ, ਇਹਨਾਂ 'ਚ ਕੋਈ ਵੀ ਤੁਹਾਨੂੰ ਕਲਰ ਪਸੰਦ ਹੋਵੇ, ਸਕਰੀਨਸ਼ਾਟ ਲਓ ਤੇ WhatsApp ਸਾਡੇ ਨਾਲ ਗੱਲ ਵੀ ਕਰ ਸਕਦੇ ਹਾਂ। ਦੇਖੋ ਜੀ, ਪੈਰਟ ਕਲਰ। ਦੇਖੋ ਬੁਣਤੀ ਦੇਖੋ, ਹਰੇਕ ਜਾਕਟ ਦੀ ਅਲੱਗ ਹੀ ਬੁਣਤੀ ਤੁਹਾਨੂੰ ਮਿਲੂਗੀ। ਪ੍ਰਾਈਜ਼ ਇਹ ਤਾਂ ਜੀ ਤੁਹਾਨੂੰ ਵੀਡੀਓ 'ਚ ਦੱਸ ਦਿੰਦੇ, ਛੇ ਸੌ ਰੁਪਈਆ, ਛੇ ਸੌ ਰੁਪਈਆ ਲੱਗੂਗਾ। ਦੇਖੋ ਜੀ, ਆ ਗਿਆ ਜੀ ਬਲੈਕ ਕਲਰ ਦੇ ਵਿੱਚ। ਦੇਖੋ, ਆ ਗਿਆ ਸਕਿਨ 'ਚ। ਦੇਖੋ, ਵੀਡੀਓ ਨੂੰ ਮੇਰੀਆਂ ਭੈਣਾਂ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਮੇਰੀਆਂ ਭੈਣਾਂ। ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ। ਅੱਜ ਜੈਂਟਸ, ਜੇ ਕਿਸੇ ਨੂੰ ਜੈਂਟਸ ਦੀ ਵੀ ਲੋੜ ਆ, ਜਾਕਟਾਂ ਦੀ ਜਾਂ ਕੋਟੀਆਂ ਦੀ, ਪੂਰੀਆਂ ਬਾਹਾਂ ਦੀ, ਉਹ ਵੀ ਤੁਹਾਨੂੰ ਜ਼ਰੂਰ ਤੁਹਾਨੂੰ ਦੇਵਾਂਗੇ ਬਣਾ ਕੇ ਅਸੀਂ। ਆਹ ਦੇਖੋ ਜੀ, ਇਹ ਜੈਂਟਸ ਆ, ਇਹ ਜੈਂਟਸ ਆ। ਲਓ ਜੀ, ਇਹ ਸੀ ਆਪਣੀਆਂ ਜਾਕਟਾਂ। ਕੱਲ੍ਹ ਨੂੰ ਤੁਹਾਡੇ ਲਈ ਅਸੀਂ ਲੈ ਕੇ ਆਵਾਂਗੇ ਜੀ। ਇੱਕ ਤਾਂ ਅੱਜ ਤੱਕ ਅੱਜ ਬਹੁਤ ਟ੍ਰੈਂਡ ਦੇ ਵਿੱਚ ਚੱਲ ਰਿਹਾ ਬਲੌਜ, ਪੂਰੀਆਂ ਬਾਹਾਂ ਲਈ ਵੀ, ਸ਼ਾਰਟਕਟ ਬਾਹਾਂ ਲਈ, ਜੋ ਇਸ ਬੱਚਿਆਂ ਦੇ ਸੈੱਟ। ਕੱਲ੍ਹ ਨੂੰ ਉਹ ਵੀਡੀਓ ਤੁਹਾਨੂੰ ਅਸੀਂ ਲੈ ਕੇ ਆਵਾਂਗੇ। ਇਹਨਾਂ ਵਿੱਚੋਂ ਕੋਈ ਵੀ ਤੁਹਾਡੇ ਪਸੰਦ ਹੋਵੇ, ਸਕਰੀਨਸ਼ਾਟ ਲਓ ਅਤੇ ਸਾਡੇ ਨਾਲ WhatsApp 'ਤੇ ਗੱਲ ਵੀ ਕਰ ਸਕਦੇ ਆ ਤੁਸੀਂ। ਲਓ ਜੀ, ਚਲੋ ਜੀ, ਇੱਥੇ ਆਪਾਂ ਵੀਡੀਓ ਦਾ ਕਰਦੇ ਆ ਐਂਡ, ਤੇ ਵੀਡੀਓ ਨੂੰ ਵੱਧ ਸ਼ੇਅਰ ਲਾਈਕ ਜ਼ਰੂਰ ਕਰਿਓ। ਸੋਹਣੀਆਂ ਸੋਹਣੀਆਂ ਵੀਡੀਓ ਤੁਹਾਡੇ ਲਈ ਅਸੀਂ ਲੈ ਕੇ ਆਇਆ ਕਰਾਂਗੇ। ਇਹਨਾਂ ਵਿੱਚੋਂ ਜੇ ਕਿਸੇ ਮੇਰੀ ਭੈਣ ਨੇ ਬੁਣਤੀ ਬਾਰੇ ਪੁੱਛਣਾ ਗਾ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਤੁਹਾਨੂੰ। ਅਸੀਂ ਘਰੇ ਹੀ ਤਿਆਰ ਕਰਦੇ ਹਾਂ ਇਹ। ਚਲੋ ਜੀ, ਇੱਥੇ ਆਪਾਂ ਵੀਡੀਓ ਦਾ ਕਰਨ ਲੱਗੇ ਐਂਡ।